ਜਾਂ ਜਿਨ੍ਹਾਂ ਦੇ ਸਪਰਮ ਪ੍ਰੋਪਰ ਨਹੀਂ ਸੀ ਬਣਦੇ, ਜਾਂ ਜਿਨ੍ਹਾਂ ਦੇ ਸੀਮਨ ਨਹੀਂ ਸੀ ਬਣਦਾ, ਜਾਂ ਜਿਨ੍ਹਾਂ ਦੇ ਵੀਰਪਾਤ ਵੈਸੇ ਹੀ ਹੋ ਜਾਂਦਾ ਸੀ ਅਤੇ ਥੋੜ੍ਹੀ ਜਿਹੀ ਥਿੰਕਿੰਗ ਦਿਮਾਗ 'ਤੇ ਆਈ, ਉਹਦੇ ਨਾਲ ਹੀ ਮਤਲਬ ਵੀਰਜ ਨਿਕਲ ਜਾਂਦਾ ਸੀ, ਉਹ ਪੇਸ਼ੈਂਟ ਵਧੀਆ ਸਕਸੈਸ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਇਹ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ। ਇਹਦੇ ਵਿੱਚ ਅਸੀਂ ਇਹ ਹੈਗਾ ਬ੍ਰਹਤ ਬੰਗੇਸ਼ਵਰ ਰਸ, ਇਹਦੀਆਂ ਅਸੀਂ ਤਕਰੀਬਨ ਇੱਕ ਮਹੀਨੇ ਦੀ ਮੈਡੀਸਨ ਦੇ ਵਿੱਚ ਛੇ ਡੱਬੀਆਂ ਪਾਉਣ ਲੱਗੇ ਹਾਂ। ਜਿਹੜੇ ਛੇ ਡੱਬੀਆਂ ਤੁਸੀਂ ਦੇਖ ਰਹੇ ਹੋ, ਬ੍ਰਹਤ ਬੰਗੇਸ਼ਵਰ ਰਸ ਦੀਆਂ ਨੇ। ਕੁਕੜੂ ਤਾਂਡਵਕ ਭਸਮ, ਇਹਦੇ ਨਾਲ ਫਾਲਤੂ ਦੀ ਜਿਹੜੀ ਗਰਮੈਸ਼ ਆ ਉਹ ਨਿਕਲਦੀ ਆ, ਲੀਕੇਜ ਹੁੰਦੀ ਆ ਉਹ ਘੱਟ ਜਾਂਦੀ ਹੈ। ਇਹ ਹੈਗੀ ਹੈ ਚਾਂਦੀ ਭਸਮ। ਚਾਂਦੀ ਭਸਮ ਬਿਆਸ ਕੰਪਨੀ ਦੀ ਆਪਾਂ ਪੰਜ ਗ੍ਰਾਮ ਪਾਉਣੀ ਹੈ ਇੱਕ ਮਹੀਨੇ ਦੀ ਮੈਡੀਸਨ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਬੰਦ ਪੈਕਟ ਹੈ, ਇਹ ਪੂਰੇ ਦਾ ਪੂਰਾ ਪਊਗਾ ਇਹਦੇ 'ਚ। ਇਸ ਤੋਂ ਬਾਅਦ ਵਿੱਚ ਆਪਾਂ ਚੱਲੀਏ ਤਾਂ ਇਹ ਕਾਮ ਚੁਨਾਮਣੀ ਰਸ ਆ। ਇਹ ਤਕਰੀਬਨ ਤੁਸੀਂ ਦੇਖੋਗੇ ਅਸੀਂ ਇਹਦੇ 'ਚ ਕਾਮ ਚੁਨਾਮਣੀ ਰਸ ਦੀਆਂ ਇੱਕ ਗ੍ਰਾਮ ਦੀ ਸੀਸੀ ਆ ਇਹ ਕਾਮ ਚੁਨਾਮਣੀ ਰਸ। ਇਹ ਆਪਾਂ ਛੇ ਸੀਸੀਆਂ ਇਹਦੇ ਵਿੱਚ ਪਾਉਣੀਆਂ ਨੇ, ਸਿਕਸ ਪੀਸਸ ਤੁਸੀਂ ਦੇਖ ਰਹੇ ਹੋ, ਇਹ ਸਾਰੇ ਕਾਮ ਚੁਨਾਮਣੀ ਰਸ ਹੀ ਹੈ। ਇਹ 'ਚ ਲਗਭਗ ਇੱਕ ਦੇ ਵਿੱਚ ਬਾਰਾਂ ਕੁ ਗੋਲੀਆਂ ਹੁੰਦੀਆਂ ਨੇ। ਅਤੇ ਆਪਾਂ ਇਹਨੂੰ ਤਕਰੀਬਨ ਤੁਸੀਂ ਭਸਮ ਹੋ ਗਈ ਆਪਣੀ ਕੁਕੜੂ ਤੰਦਬਕ ਭਸਮ ਹੋ ਗਈ ਆਪਣੀ ਰੋਪਿਆ ਭਸਮ, ਬਰਹਤ ਬੰਗੇਸ਼ਵਰ ਰਸ ਹੋ ਗਿਆ ਆਪਣਾ ਛੇ ਪੀਸ, ਛੇ ਪੀਸ ਆਪਣੇ ਕਾਮ ਚੁਨਾਮਣੀ ਰਸ ਦੇ। ਇਹਨੂੰ ਆਪਾਂ ਤਕਰੀਬਨ ਖਰਲ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਤਲਬ ਰਗੜਾਈ ਕਰਨੀ ਹੈ ਇਹਦੀ, ਲਗਭਗ ਘੰਟਾ ਕੁ ਲਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਰਗੜਨਾ। ਫਿਰ ਇਹਦੀਆਂ ਤਕਰੀਬਨ ਤੁਸੀਂ ਤੀਹ ਪੁੜੀਆਂ ਬਣਾਉਣੀਆਂ ਨੇ, ਇੰਨੇ ਦੀਆਂ ਤੀਹ ਪੁੜੀਆਂ ਬਣਾਉਣੀਆਂ। ਇਹ ਤੀਹ ਪੁੜੀਆਂ ਜਿਹੜੀਆਂ ਹੈਗੀਆਂ ਤੁਸੀਂ ਇੱਕ ਪੁੜੀ ਦੇ ਵਿੱਚੋਂ ਦੋ ਖੁਰਾਕਾਂ ਬਣਾਉਣੀਆਂ, ਇੱਕ ਸਵੇਰੇ ਇੱਕ ਸ਼ਾਮ ਲੈਣੀ ਆ। ਇਹਨੂੰ ਲੈਣ ਦਾ ਤਰੀਕਾ ਕੀ ਆ, ਤੁਸੀਂ ਇਹਨੂੰ ਮਲਾਈ ਦੇ ਵਿੱਚ ਲੈ ਸਕਦੇ ਹੋ, ਇਹਨੂੰ ਸ਼ਹਿਦ ਦੇ ਵਿੱਚ ਲੈ ਸਕਦੇ ਹੋ, ਇਹਨੂੰ ਮੱਖਣ ਦੇ ਵਿੱਚ ਲੈ ਸਕਦੇ ਹੋ, ਜਿਵੇਂ ਤੁਹਾਡਾ ਸਰੀਰ ਤੁਹਾਨੂੰ ਝੱਲਦਾ। ਜਿਵੇਂ ਕਈ ਤਾਂ ਸਰੀਰ ਗਰਮੈਸ਼ ਮੰਨਦੇ ਆ ਜ਼ਿਆਦਾ, ਅਤੇ ਉਹਨਾਂ ਲਈ ਇਹਨੂੰ ਦਹੀਂ ਦੇ ਵਿੱਚ ਮਿਲਾ ਕੇ ਵੀ ਲੈ ਸਕਦੇ ਹੋ, ਠੀਕ ਹੈ। ਜਿਨ੍ਹਾਂ ਦਾ ਸਰੀਰ ਡਾਈਜੈਸ਼ਨ ਸਹੀ ਨਹੀਂ ਹੈ ਉਹ ਮਲਾਈ ਮੱਖਣ ਨਾ ਯੂਜ਼ ਕਰਨ, ਦੁੱਧ ਦੇ ਵਿੱਚ ਦੇਸੀ ਗਾਂ ਦਾ ਦੁੱਧ ਲੈ ਲਓ, ਉਹਦੇ 'ਚ ਮਿਲਾ ਕੇ ਲੈ ਸਕਦੇ ਹੋ। ਇੱਦੋਂ ਅੱਗੇ ਆਪਾਂ ਚੱਲੀਏ, ਇਹਦੇ 'ਚ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੂਗਾ, ਦੇਖੋ ਕਾਮ ਚੁਨਾਮਣੀ ਰਸ ਦੀਆਂ ਲਗਭਗ ਇਹਦੇ 'ਚ ਪੰਦਰਾਂ ਸੀਸੀਆਂ ਪਈਆਂ ਨੇ, ਬਾਰਾਂ ਪੈਕਟ ਦੇ ਵਿੱਚ ਤਿੰਨ ਖੁੱਲ੍ਹੀਆਂ ਨੇ। ਪੰਦਰਾਂ ਸੀਸੀਆਂ ਜਿਹੜੀਆਂ ਹੈਗੀਆਂ ਮਹੀਨੇ ਦੀ ਡੋਜ਼ ਆ ਇਹ, ਮਤਲਬ ਇਹਦੇ 'ਚ ਇੱਕ 'ਚ ਬਾਰਾਂ ਗੋਲੀਆਂ ਨਿਕਲਦੀਆਂ ਨੇ ਅਤੇ ਬਾਰਾਂ ਗੋਲੀਆਂ ਜਿਹੜੀਆਂ ਹੈਗੀਆਂ ਨੇ ਤਕਰੀਬਨ ਸੁਬਾਹ, ਦੁਪਹਿਰੇ, ਸ਼ਾਮ ਤਿੰਨ ਟਾਈਮ ਲੈਣ ਦੇ ਨਾਲ ਦੋ ਦਿਨ ਦੇ ਵਿੱਚ ਇੱਕ ਡੱਬੀ ਖਤਮ ਹੋ ਜਾਂਦੀ ਹੈ ਅਤੇ ਪੰਦਰਾਂ ਡੱਬੀਆਂ ਜਿਹੜੀਆਂ ਹੈਗੀਆਂ ਉਹ ਮਹੀਨੇ 'ਚ ਖਤਮ ਹੋਣਗੀਆਂ। ਇਹ ਤੋਂ ਬਾਅਦ ਚੱਲੀਏ ਤਾਂ ਖਮੀਰਾ ਖਾਵਜਾ ਅੰਬਰੀ ਹੈ, ਇਹ ਤਕਰੀਬਨ ਖਾਣ ਵਾਸਤੇ ਦੇ ਰਹੇ ਆ। ਇਹਦੇ ਨਾਲ ਇਰੈਕਸ਼ਨ ਟਾਈਟ ਰਹਿੰਦੀ ਆ, ਮਨ ਨਹੀਂ ਕਰਦਾ, ਉਹ ਸੈਟਿੰਗ 'ਚ ਰਹਿਣ ਲੱਗ ਜਾਂਦਾ। ਇਹ ਇੱਕ ਤੁਸੀਂ ਇਹ ਦੇਖੋਗੇ, ਇਹ ਹੈਗਾ ਅੰਬਰ ਕਸਤੂਰੀ ਆਦਿ ਵੱਟੀ।
ਅੰਬਰ ਕਸਤੂਰੀ ਆਦਿ ਵੱਟੀ ਆਪਾਂ ਮਤਲਬ ਗੋਲੀ ਇੱਕ ਇੱਕ ਗੋਲੀ ਤਿੰਨ ਟਾਈਮ ਖਾਣ ਨੂੰ ਦੇ ਰਹੇ ਹਾਂ ਪੇਸ਼ੈਂਟ ਨੂੰ। ਇਹਦੇ ਲਗਭਗ ਆਪਾਂ ਦੇਖੋ ਦੋ ਖੁੱਲ੍ਹੀਆਂ ਪਈਆਂ ਨੇ, ਛੇ ਜਿਹੜੀਆਂ ਹੈਗੀਆਂ ਨੇ ਤੁਸੀਂ ਦੇਖ ਰਹੇ ਹੋ ਅੰਬਰ ਕਸਤੂਰੀ ਆਦਿ ਵੱਟੀ ਡੱਬੀ 'ਚ ਨੇ। ਇਹ ਪੇਸ਼ੈਂਟ ਨੇ ਸੁਬਾਹ, ਦੁਪਹਿਰੇ, ਸ਼ਾਮ ਤਿੰਨ ਟਾਈਮ ਖਾਣੇ ਤੋਂ ਬਾਅਦ ਖਾਣੀ ਆ। ਇਹਦੇ ਨਾਲ ਕਾਮ ਚੂੜਾਮਣੀ ਰਸ ਆ ਜਿਹੜੀਆਂ ਦੋ ਦੋ ਗੋਲੀਆਂ ਲੈ ਲੈਣੀਆਂ। ਅਤੇ ਇਹ ਤੁਸੀਂ ਦੇਖ ਰਹੇ ਹੋ, ਦੇਖੋ ਅਸ਼ਵਗੰਧਾ ਪਾਕ ਦੇ ਤਿੰਨ ਪੈਕਟ ਪਏ ਨੇ, ਤਿੰਨ ਕੌਂਚ ਪਾਕ ਦੇ ਪਏ ਨੇ, ਬਦਾਮ ਦੇ ਤਿੰਨ ਪਏ ਨੇ। ਅਤੇ ਉਦੋਂ ਬਾਅਦ ਤੁਸੀਂ ਦੇਖੋਗੇ ਥੱਲੇ ਮੂਸਲੀ ਪਾਕ ਪਿਆ, ਅਤੇ ਆਹ ਤੁਸੀਂ ਦੇਖੋਗੇ ਇਹ ਹੈਗਾ ਸਾਲਮ ਪਾਕ ਦਾ। ਅਤੇ ਸਾਲਮ ਪਾਕ ਆ ਜਿਹੜਾ ਮਤਲਬ ਇਹ ਜਿਹੜਾ ਆਪਾਂ ਯੂਜ਼ ਕਰ ਰਹੇ ਹਾਂ, ਛੇ ਪੈਕਟ ਸਾਲਮ ਪਾਕ ਦੇ, ਛੇ ਮੂਸਲੀ ਪਾਕ ਦੇ, ਮਤਲਬ ਵੀ ਦੋ ਦੋ ਪੈਕਟ ਜਿਹੜੇ ਹੈਗੇ ਆ ਦਸ ਦਿਨ ਦੇ ਵਿੱਚ ਯੂਜ਼ ਹੋਣੇ ਨੇ ਜੀ। ਬਸ ਅਸੀਂ ਤਾਂ ਗਏ ਗੁਜ਼ਰੇ ਹਾਂ, ਬਹੁਤ ਦਵਾਈਆਂ ਲੈ ਚੁੱਕੇ ਹਾਂ, ਨਹੀਂ ਠੀਕ ਹੋਏ। ਅਤੇ ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਵਿਵਾਹਿਕ ਜ਼ਿੰਦਗੀ ਆਪਣੇ ਪਾਰਟਨਰ ਦੇ ਨਾਲ ਇੰਜੋਇਮੈਂਟ ਕਰਦੇ ਨੇ, ਵੀ ਇਸ ਬਿਮਾਰੀ ਦੇ ਨਾਲ ਪੀੜਤ ਹੈ। ਅਤੇ ਯੋਗ ਨੂੰ ਚੰਗੀ ਤਰ੍ਹਾਂ ਸਮਝ ਕੇ ਇਹਨੂੰ ਵਰਤੋਂ 'ਚ ਲਿਆਵੇ। ਚੰਗੀ ਫਾਰਮੇਸੀ ਦੀਆਂ ਦਵਾਈਆਂ ਨੇ ਇਹ ਸਾਰੀਆਂ। ਅਤੇ ਜੇ ਤੁਸੀਂ ਆਪ ਸਾਰਾ ਕੁਛ ਲੈ ਕੇ ਆਪਣੇ ਮਾਰਕੀਟ ਦੇ ਵਿੱਚੋਂ ਰੈਡੀ ਕਰਨਾ ਆਪ ਕਰ ਸਕਦੇ ਹੋ। ਜੇ ਸਾਡੇ ਤੋਂ ਇਹ ਬਣਵਾ ਕੇ ਤਿਆਰ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਸਕਦੇ ਹੋ। ਜੇ ਤੁਸੀਂ ਆਪਣੇ ਆਪ ਇਹਨੂੰ ਤਿਆਰ ਕਰਨਾ ਤਾਂ ਤਿਆਰ ਕਰਨ ਤੋਂ ਪਹਿਲਾਂ ਆਪਣੇ ਕਿਸੇ ਵੈਦ, ਹਕੀਮ, ਡਾਕਟਰ ਦੇ ਨਾਲ ਰਾਏ ਮਸ਼ਵਰਾ ਜ਼ਰੂਰ ਲਓ। ਕਾਰਨ ਕਿ ਕਈ ਵਾਰ ਕੀ ਹੁੰਦਾ, ਕਈ ਪੇਸ਼ੈਂਟਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਜਿਵੇਂ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਆ, ਕਿਸੇ ਦੇ ਲਿਵਰ 'ਚ ਪ੍ਰੋਬਲਮ ਆ, ਜਾਂ ਕਈ ਪੇਸ਼ੈਂਟਸ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਰਹਿੰਦੀ ਆ। ਅਤੇ ਅਲੱਗ-ਅਲੱਗ ਪੇਸ਼ੈਂਟਸ ਦੀ ਸਾਰੀ ਪਹਿਲਾਂ ਡਾਇਗਨੋਜ਼ ਕਰਨੀ ਪੈਂਦੀ ਹੈ, ਫਿਰ ਉਹਦੇ ਹਿਸਾਬ ਨਾਲ ਟਰੀਟਮੈਂਟ ਦੇਣਾ ਹੁੰਦਾ। ਇੱਥੇ ਵੀ ਅਸੀਂ ਜਦੋਂ ਟਰੀਟਮੈਂਟ ਭੇਜਦੇ ਹਾਂ, ਇਹ ਨਹੀਂ ਹੈ ਵੀ ਨੁਸਖਾ ਚੱਕਿਆ ਅਤੇ ਸਾਰਿਆਂ ਨੂੰ ਇਹੀ ਦੇ ਤਾ। ਉੱਥੇ ਅਸੀਂ ਦੇਖਣਾ ਹੁੰਦਾ ਵੀ ਕਿੱਥੇ ਕੀ ਚੀਜ਼ ਲੱਗਣੀ ਆ ਪੇਸ਼ੈਂਟ ਦੀ। ਕਈ ਵਾਰੀ ਤਸੀਰ ਗਰਮ ਹੁੰਦੀ ਹੈ ਪੇਸ਼ੈਂਟ ਦੀ, ਜਾਂ ਜਿਵੇਂ ਤੁਹਾਨੂੰ ਮੈਂ ਪਿਛਲੀਆਂ ਬਿਮਾਰੀਆਂ ਦੱਸ ਕੇ ਹਟਿਆ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਫਿਰ ਉਹਦੇ ਹਿਸਾਬ ਨਾਲ ਇਹ ਦਵਾਈ ਘਟਾਉਣੀ ਵਧਾਉਣੀ ਪੈਂਦੀ ਹੈ। ਕੁਛ ਨਾ ਕੁਛ ਮਤਲਬ ਇੱਧਰ ਉੱਧਰ ਕਰਨਾ ਪੈਂਦਾ ਮੈਡੀਸਨ ਦੇ ਵਿੱਚ, ਕੁਛ ਦਵਾਈ ਲਾਉਣੀ, ਕੁਛ ਹੋਰ ਦਵਾਈ ਨਵੀਂ ਲੱਗਣੀ, ਕੁਛ ਹਟਾਉਣੀ, ਇੱਦਾਂ ਦਾ ਸਿਸਟਮ ਰਹਿੰਦਾ। ਉਹ ਤੁਹਾਡਾ ਵੈਦ, ਹਕੀਮ ਅਤੇ ਡਾਕਟਰ ਹੀ ਤੁਹਾਨੂੰ ਦੱਸ ਸਕਦਾ ਬੈਟਰ। ਅਤੇ ਇਸ ਵਿਸ਼ੇ ਦੇ ਵਿੱਚ ਬਸ ਇਹੀ ਗੌਰ ਰੱਖਣੀ ਆ ਤੁਸੀਂ, ਬੜੇ ਧਿਆਨ ਦੇ ਨਾਲ ਸੁਚੇਤ ਹੋ ਕੇ ਟਰੀਟਮੈਂਟ ਲੈਣਾ ਕਿਤੋਂ ਵੀ ਲਓਗੇ। ਅਤੇ ਬਸ ਇੰਨਾ ਕੁ ਆ। ਅਤੇ ਇਹ ਤੁਹਾਨੂੰ ਦੱਸਦੇ ਇਸ ਕਰਕੇ ਆ ਵੀ ਤਾਂ ਜੋ ਦੁਨੀਆ ਦਾ ਭਲਾ ਹੋ ਸਕੇ। ਜਿਹੜੇ ਥਾਂ ਥਾਂ ਤੋਂ ਦਵਾਈਆਂ ਲੈ ਕੇ ਅੱਕ ਥੱਕ ਚੁੱਕੇ ਨੇ, ਨਹੀਂ ਪਲੱਸ ਬੈਨੀਫਿਟ ਹੋਇਆ, ਅਤੇ ਕਿਸੇ ਦਾ ਫਾਇਦਾ ਹੋ ਸਕੇ। ਅਤੇ ਉਮੀਦ ਆ ਵੀ ਤੁਸੀਂ ਵੀ ਇਸ ਵੀਡੀਓ ਤੋਂ ਕਾਫੀ ਲਾਭ ਲਵੋਗੇ। ਅਤੇ ਅੱਗੇ ਜੇ ਤੁਹਾਨੂੰ ਲੱਗਦਾ ਵੀ ਕਿਸੇ ਦੇ ਕੰਮ ਆ ਸਕਦੀ ਹੈ ਵੀਡੀਓ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੇ ਹੈਗੇ ਨੇ ਤੁਹਾਡੇ ਦੋਸਤ ਮਿੱਤਰ, ਤੁਹਾਡੇ ਰਿਸ਼ਤੇਦਾਰ, ਜਿਨ੍ਹਾਂ ਨੂੰ ਕੋਈ ਨੀਡ ਆ, ਲੱਗਦਾ ਵੀ ਇਸ ਫਾਰਮੂਲੇ ਦੀ ਲੋੜ ਆ ਭਾਈ, ਤਾਂ ਉਹਨਾਂ ਤੱਕ ਇਹ ਪਹੁੰਚਦਾ ਜ਼ਰੂਰ ਕਰੋ। ਅਤੇ ਜੇ ਤੁਸੀਂ ਚੈਨਲ 'ਤੇ ਸਾਡੇ 'ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਅਸੀਂ ਵੀਡੀਓਜ਼ ਅਨੇਕਾਂ ਹੀ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਜੋ ਤੁਹਾਡਾ ਭਲਾ ਹੋ ਸਕੇ ਅਤੇ ਦੁਨੀਆ ਦਰੁਸਤ ਰਹਿ ਸਕੇ। ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।